ਕਰੋ ਭਰਿਆ ਬਿਨ ਸਾਧੂ ਖੰਡਨ ਖੰਡਾ ਹੈ।
ਲਿਵਤ ਲਿਵੈ ਮਨ ਮਾਇਆ, ਮਨ ਖੰਡਨ ਖੰਡਾਹੇ। ਹਰ ਸਾਧੂ ਖੰਡੜੀ ਗੁਣ ਵਡਾਏ, ਹਰ ਡੰਡਉਤ ਖੰਡਾਹੇ। ਰਹਾਉ ਸਾਖਤ ਹਰ ਰਸ ਸਾਧ ਨ ਜਾਣਿਆ, ਅੰਤਰ ਹਉਮੈ ਖੰਡਾਹੇ।
ਖੰਡਾ ਹੈ।
ਜਿਉ ਜਿਉ ਚੱਲੈ ਤਿਸੈ ਸੁਖ ਪਾਵੈ, ਜਮ ਕਾਲ ਸਗਲੇ ਤਿਹ ਡੰਡਾਹੇ। ਹਰ ਜਨ ਹਰ ਹਰ ਨਾਮ ਸਮਾਣੇ।
ਮਸਕੀਨ ਪ੍ਰਭ ਤੇਰੇ।
ਹਰ ਰਾਗ ਰਾਗ
ਨਾਨਕ ਨਾਮ ਹੈ, ਹਰ ਨਾਮੇ ਸੁਖ ਮੰਡਾ ਹੈ।
ਆਧਾਰ ਨਾਮੇ ਪੂਰਬੀ ਮਹੱਲਾ ਪੰਜਵਾਂ। ਕਰੋ
ਸੰਤ ਜਨ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁਖ ਗਵਾਇਓ। ਜੋ ਚਾਹਤ ਸੋਹੀ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਸਰਬ ਸੁਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਦ ਪਾਈ। ਤਾ ਮਿਲ ਜਨਾ ਮਿਲ। ਕੋਟ ਜਨਮ ਕੇ ਦੁਖ ਗਵਾਇਓ, ਜੋ ਚਾਹਤ ਕਰ ਕਿਰਪਾ ਹਰ ਨਾਮ ਦਿਵਾਇਓ। ਸਰਬ ਸੁਖ ਹਰ ਨਾਮ ਵਡਾਈ, ਗੁਰ ਪ੍ਰਸਾਦ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਜੈ ਧਰਮ ਹਦੂਰ, ਕਰਨੀ ਆਪੋ ਆਪਣੀ ਕੇ ਨੇੜੇ ਕੇ ਦੂਰ। ਨਾਮ ਧਿਆਇਆ ਗਏ ਮੁਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਥ ਧਰਿਓ। ਦਾਸ ਕਾ ਦੁਖ ਵਿਦਾਰਿਓ। ਦਾਸ ਕਾ ਦੁਖ ਵਿਦਾਰਿਓ। ਗੁਰ ਗੋਬਿੰਦ ਰਾਖੇ ਗੁਰ ਗੋਬਿੰਦ।
ਹਰ ਜਨ ਰਾਖੇ ਗੁਰ ਗੋਬਿੰਦ, ਰਾਖੇ ਗੁਰ
ਗੋਬਿੰਦ। ਗੁਣ ਸਭ ਮੇਟੇ ਤੇ ਜੋ ਬੋਲੇ ਈਹਾ ਊਹਾ। ਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਸਤਿ ਨਾਮ ਵਾਹਿ।